ਹੁਣ ਗੱਲ ਅੰਮ੍ਰਿਤਸਰ ਦੀ, ਜਿੱਥੇ ਸੁਲਤਾਨਵਿੰਡ ਰੋਡ ਤੇ ਵਾਰਡ ਨੰਬਰ 43 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ Inderbir ਸਿੰਘ ਨਿੱਝਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੋਨੂ ਬਾਬਾ ਦੇ ਹੱਕ ਵਿੱਚ ਗਲੀ ਵਿੱਚ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਗਿਆ। ਇਸ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ Inderbir ਸਿੰਘ ਨਿੱਝਰ ਨੇ ਕਿਹਾ ਹੈ ਕਿ ਜਦੋਂ ਮੈਂ ਪਹਿਲਾਂ ਇਸ ਵਾਰਡ ਦੇ ਵਿੱਚ ਆਇਆ ਸੀ ਤਾਂ ਬਹੁਤ ਮਾੜੇ ਹਾਲਾਤ ਸੀ। ਆਮ ਆਦਮੀ ਪਾਰਟੀ ਵੱਲੋਂ ਸਾਰੇ ਕੰਮ ਵਾਰਡ ਦੇ ਵਿੱਚ ਕੀਤੇ ਗਏ ਨੇ, ਤਾਂ ਲੋਕਾਂ ਦੇ ਵੱਲੋਂ ਪਿਆਰ ਵੀ ਲਗਾਤਾਰ ਦਿੱਤਾ ਜਾ ਰਿਹਾ। ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਵਿਕਾਸ ਦੇ ਕੰਮਾਂ ਦੇ ਆਧਾਰ ਤੇ ਲੋਕ ਇਸ ਵਾਰ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਆਪਣਾ ਕੌਂਸਲਰ ਬਣਾਉਣਗੇ।
ਸੋਨੂ ਬਾਬਾ ਜੀ ਨੂੰ ਸਾਰੇ ਬਹੁਤ ਪਿਆਰ ਕਰਦੇ ਆ, ਕਿਉਂਕਿ ਇੱਕ ਧਾਰਮਿਕ ਸ਼ਖਸੀਅਤ ਨੇ ਔਰ ਸਭ ਨਾਲ ਪਿਆਰ ਕਰਦੇ ਨੇ। ਜਿਵੇਂ ਜਿੱਥੇ ਰੋਸ਼ਨੀ ਪਹੁੰਚਦੀ ਉੱਥੇ ਹਨੇਰਾ ਚਲੇ ਜਾਂਦਾ ਹੈ, ਇਸ ਤਰ੍ਹਾਂ ਜਿੱਥੇ ਬਾਬਾ ਜੀ ਪਹੁੰਚਦੇ ਆ ਉੱਥੋਂ ਚੋਰ ਉਚੱਕੇ ਭੱਜਦੇ ਨੇ, ਉੱਥੋਂ ਨਸ਼ੇ ਵਾਲੇ ਭੱਜਦੇ ਨੇ। ਇਹਨਾਂ ਬਹੁਤ ਸੇਵਾ ਕੀਤੀ ਹੈ ਇਲਾਕੇ ਦੀ ਔਰ ਬਹੁਤ ਸਾਰੇ ਪਰਿਵਾਰਾਂ ਦੀ ਮਦਦ ਕੀਤੀ ਹੈ, ਜਿਸ ਤਰ੍ਹਾਂ ਕਿ ਨਸ਼ਾ ਛੁਡਾ ਕੇ ਬੱਚਿਆਂ ਦਾ, ਉਹਨਾਂ ਨੂੰ ਫਿਰ ਨੌਕਰੀ ਦਿਵਾਉਣੀ, ਉਹਨਾਂ ਨੂੰ ਰੋਜ਼ਗਾਰ ਦਿਵਾਉਣਾ, ਦੂਜੇ ਤਰੀਕੇ ਨਾਲ ਕਿਸੇ ਨੂੰ ਦਵਾਈ ਦੀ ਲੋੜ ਹੋਵੇ ਤੇ ਦਵਾਈ ਦਵਾਉਣੀ, ਕਿੰਨੇ ਕਿੰਨੇ ਹਜ਼ਾਰਾਂ ਰੁਪਇਆਂ ਦੀ ਹਰ ਮਹੀਨੇ ਇਹ ਸੇਵਾ ਕਰਦੇ ਨੇ। ਸੋ ਇਸੇ ਤਰ੍ਹਾਂ ਦੇ ਇੱਕ ਇਨਸਾਨ ਦੀ ਜ਼ਰੂਰਤ ਹੁੰਦੀ ਹੈ ਸਿਆਸਤ ਵਿੱਚ, ਜਿਹੜਾ ਲੋਕਾਂ ਨਾਲ ਜੁੜਿਆ ਹੋਵੇ, ਧਰਤੀ ਨਾਲ ਜੁੜਿਆ ਹੋਵੇ। ਇਹੋ ਜਿਹੇ ਸਾਡੀ ਖੁਸ਼ਕਿਸਮਤੀ ਹੈ ਕਿ 43 ਨੰਬਰ ਵਾਰਡ ਸਾਨੂੰ ਇਹੋ ਜਿਹੇ ਇੱਕ ਅੱਛੀ ਸ਼ਖਸੀਅਤ ਮਿਲੇ ਨੇ ਔਰ ਮੈਂ ਆਸ ਕਰਦਾ ਕਿ ਲੋਕ ਇਹਨਾਂ ਨੂੰ ਬਹੁਤ ਗਿਣਤੀ 'ਚ ਵੋਟ ਪਾਉਣਗੇ ਔਰ ਜਿਤਾਉਣਗੇ, ਤਾਂ ਕਿ ਜਿਹੜੇ ਕੰਮ ਬਚ ਗਏ ਨੇ, ਹੋਣ ਵਾਲੇ ਰਹਿ ਗਏ ਨੇ ਇਸ ਵਾਰਡ ਦੇ ਵਿੱਚ, ਉਹ ਅਸੀਂ ਅਗਲੇ ਕੁਝ ਸਾਲਾਂ 'ਚ।
ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਆ ਜਿਹੜੇ ਸਾਡੀ ਵਾਰਡ 'ਚ ਪਹੁੰਚੇ ਤੇ ਲੋਕਾਂ ਨੂੰ ਸਹੀ ਮੈਸੇਜ ਦਿੱਤਾ, ਜਿਹਦੇ ਨਾਲ ਸਾਨੂੰ ਭਾਰੀ ਵੋਟ ਪਏਗੀ। ਸਾਨੂੰ ਇਹ ਯਕੀਨ ਆ ਕਿ ਸਾਰੀ ਸੰਗਤ ਸਾਡੇ ਨਾਲ ਜੁੜੀ ਹੈ, ਪਬਲਿਕ ਸਾਰੀ ਜੁੜੀ ਹੋਈ ਹੈ। ਇਸੇ ਕਰਕੇ ਵੀ ਸਾਡਾ ਡਾਕਟਰ ਸਾਹਿਬ ਨੇ ਪ੍ਰਸ਼ਾਸਨ ਨੇ ਸਾਥ ਦਿੱਤਾ ਤੇ ਇਸੇ ਨਸ਼ਾ ਮੁਕਤ ਕੀਤਾ। ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਉਹ ਵੀ ਅਸੀਂ ਜੇ ਸਾਨੂੰ ਸੰਗਤ ਸੇਵਾ ਦੇਗੀ, ਸੇਵਾ ਬਖਸ਼ੇਗੀ ਤੇ ਅਸੀਂ ਉਹ ਵੀ ਕੰਮ ਪੂਰੇ ਕਰ ਦਾਂਗੇ, ਸਾਰਾ ਨਸ਼ਾ ਜੜ੍ਹੋਂ ਖਤਮ ਕਰ ਦਾਂਗੇ। ਡੋਰ ਟੂ ਡੋਰ ਕੀਤਾ ਜਾ ਰਿਹਾ ਹੈ। ਲੋਕੀ ਕਹਿ ਰਹੇ ਨੇ ਕਿ ਵੋਟ ਅਸੀਂ ਆਮ ਆਦਮੀ ਪਾਰਟੀ ਨੂੰ ਪਾਉਣੀ ਆ, ਕਿਉਂਕਿ ਪਹਿਲੋਂ ਇੱਥੇ ਕਈਆਂ ਦੇ ਮੀਟਰ ਕੱਟੇ ਜਾਂਦੇ ਸੀ, ਬਿੱਲ ਆਉਂਦਾ ਸੀ, ਕਈਆਂ ਕੋਲ ਤਰਦਾ ਨਹੀਂ ਸੀ। ਹੁਣ ਅੱਜ ਜਦੋਂ ਦੀ ਸਰਕਾਰ ਆਈ ਇੱਕ ਵੀ ਬੰਦੇ ਦਾ ਮੀਟਰ ਨਹੀਂ ਕੱਟਿਆ ਗਿਆ, ਕਿਉਂਕਿ ਇੱਥੇ ਬਿੱਲ ਕਿਸੇ ਦਾ ਵੀ ਆ ਨਹੀਂ ਰਿਹਾ। ਸਾਰੇ ਕਹਿੰਦੇ ਆ, ਅਸੀਂ ਵੀ ਉਹਨਾਂ ਨੂੰ ਕਿਹਾ ਜੇ ਤੁਹਾਨੂੰ ਕੋਈ ਆਣ ਕੇ ਕਹਿੰਦਾ ਸਾਨੂੰ ਵੋਟ ਪਾਓ, ਅਸੀਂ ਪਹਿਲਾਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ 2000 ਰੁਪਈਆ ਜਾਂ 1000 ਰੁਪਈਆ ਦੇ ਚੱਲੇ ਜੇ, ਕਿ ਹਰ ਮਹੀਨੇ ਤੁਸੀਂ 2000 ਦੋਗੇ ਜਿਹੜਾ ਸਾਡਾ ਸਰਕਾਰ ਨੇ ਮਾਫ ਕੀਤਾ? ਉਹ ਇਸ ਗੱਲ ਨੂੰ ਲੈ ਕੇ ਲੋਕੀ ਬਹੁਤ ਜ਼ਿਆਦਾ ਸਖਤ ਆ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ।